ਇਹ ਗੋਹਾ ਖਿੱਚਣ ਵਾਲੇ ਫੌੜੇ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਜਿਹੜਾ ਹੈਗਾ 200 ਰੁਪਏ ਦਾ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ। ਇਹ ਵੀ ਤੁਹਾਨੂੰ ਇੱਥੇ ਮਿਲ ਜੂਗਾ। ਬਾਕੀ ਕਿਸੇ ਨੇ ਹਵਾ ਵਾਲੀ ਪਾਈਪ ਲੈਣੀ ਹੋਵੇ, ਦੁੱਧ ਵਾਲੀ ਪਾਈਪ ਲੈਣੀ ਹੋਵੇ, ਉਹ ਵੀ ਸਾਡੇ ਕੋਲੇ ਮਿਲਦੇ ਆ।
ਠੀਕ ਹੈ ਜੀ।
ਬੱਕਰੀਆਂ ਦੇ ਨਹੁੰ ਕੱਟਣੇ ਆ, ਖੁਰ ਕੱਟਣੇ ਆ, ਉਹਨਾਂ ਵਾਸਤੇ ਵੀ ਸਮਾਨ ਆ।
ਇਹ ਬੱਕਰੀਆਂ ਦੇ ਖੁਰ ਕੱਟਣ ਵਾਲਾ।
ਇਹ ਬੱਕਰੀਆਂ ਦੇ ਖੁਰ ਕੱਟਣ ਵਾਸਤੇ ਆ। ਬਾਕੀ ਆਪਣੇ ਕੋਲੇ ਦੁੱਧ ਪਿਆਉਣ ਵਾਲੀਆਂ ਬੋਤਲਾਂ, ਆਹ ਪਈ ਆ ਬੋਤਲ, ਇਹ 350 ਦੀ ਬੋਤਲ ਆ।
ਠੀਕ ਹੈ ਜੀ।
ਜਿਵੇਂ ਕਿਸੇ ਨੇ ਦੁੱਧ ਪਿਆਉਣਾ ਵੱਛੇ ਨੂੰ, ਵੱਛੀ ਨੂੰ, ਠੀਕ ਹੈ ਜੀ। ਆਹ ਉਹਨਾਂ ਦੇ ਨਿੱਪਲ ਵਗੈਰਾ ਹੈਗੇ ਆ, ਨਿੱਪਲ ਵੀ ਮਿਲ ਜਾਂਦੇ ਆ। ਇਹ 200 ਰੁਪਏ ਦਾ ਨਿੱਪਲ ਆ, ਪਰ ਨਿੱਪਲ ਅਸੀਂ ਦਿੰਨੇ ਆ। ਠੀਕ ਹੈ ਜੀ।
ਠੀਕ ਹੈ ਜੀ।
ਫਿਰ ਆ ਪਸ਼ੂ ਦੇ ਕੰਨ ਨੂੰ ਵਿੰਨ ਕੇ ਜਿਹੜਾ ਆਪਾਂ ਟੈਗ ਲਾਉਂਦੇ ਆ, ਇਹਨੂੰ ਟੈਗ machine ਕਹਿੰਦੇ ਆ। ਇਹ ਵੀ ਆਪਣੇ ਕੋਲ ਇੱਥੇ ਉਪਲਬਧ ਆ, ਟੈਗ machine.
ਠੀਕ ਹੈ ਜੀ, ਕੰਨ ਵਿੰਨਣ ਵਾਲੀ।
ਵੀ ਜੇ ਕੰਨ ਵਿੰਨਣ ਵਾਲੀ।
ਠੀਕ। ਅੱਜ ਆਪਾਂ ਖੜੇ ਹਾਂ ਜੀ ਹਾਰਦਿਕ ਡੇਅਰੀ ਸੋਲਿਊਸ਼ਨ ਗੰਗਾਨਗਰ ਦੇ ਵਿੱਚ, ਤੇ ਜਿਵੇਂ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਗਿਆ ਹੋਣਾ ਵੀ ਇਹ ਜਿਹੜੀ ਸ਼ੋਪ ਹੈ, ਇੱਥੇ ਡੇਅਰੀ ਤੋਂ ਰਿਲੇਟਡ ਹਰੇਕ ਸਮਾਨ ਮਿਲ ਜਾਂਦਾ ਹੈ। ਤੇ ਬਾਈ ਜੀ ਹੋਰਾਂ ਦਾ ਕਹਿਣਾ ਵੀ ਆਪਣੀ ਜਿਹੜੀ ਸ਼ੋਪ ਆ, ਉੱਥੇ ਤੁਹਾਨੂੰ ਕੁਆਲਿਟੀ ਜ਼ਿਆਦਾ ਮਿਲੂਗੀ ਤੇ ਰੇਟ ਘੱਟ ਮਿਲੂਗਾ। ਇਹ ਤਾਂ ਆਪਾਂ ਬਾਈ ਜੀ ਨਾਲ ਆਪਾਂ ਗੱਲ ਕਰਾਂਗੇ, ਉੱਥੋਂ ਆਪਾਂ ਨੂੰ ਪਤਾ ਲੱਗ ਜਾਣਾ ਵੀ ਇਹਨਾਂ ਦਾ ਕੀ ਰੇਟ ਹੈ, ਕਿਹੋ ਜਿਹੀ ਇਹਨਾਂ ਕੋਲੇ ਕੁਆਲਿਟੀ ਹੈ।
ਇਹ ਗੋਹਾ ਖਿੱਚਣ ਵਾਲੇ ਫੌੜੇ ਆ ਜੀ।
ਇਹ ਮੈਂ ਨਾ ਜਿਵੇਂ ਆਪਾਂ ਮੇਲਿਆਂ ਤੇ ਜਾਂਦੇ ਹੁੰਦੇ ਆ, ਮੈਂ ਤਾਂ ਰਾਜਸਥਾਨ 'ਚ ਵੇਖੇ ਨਹੀਂ ਇਹ ਕਿਤੇ, ਵੀ ਆਪਣੀ ਸ਼ੋਪ ਤੇ ਦੇਖਿਆ।
ਹਾਂਜੀ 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 ਹਾਂਜੀ
ਵੀ ਇਹ ਕੋਈ ਬਾਹਲੀ ਉਵੇਂ ਹਵਾ ਵਾਲੀ ਗੱਲ ਨਹੀਂ ਗੀ, ਮੈਂ ਦੇਖੀ ਇੱਥੇ ਹੈ ਪਹਿਲੀ ਵਾਰੀ।
ਹਾਂਜੀ ਹਾਂਜੀ। ਠੀਕ ਹੈ ਜੀ।
ਵੀ ਉਵੇਂ ਪੰਜਾਬ 'ਚ ਦੇਖਿਆ, ਆਪਾਂ ਮੇਲਿਆਂ ਤੇ ਜਾਂਦੇ ਆ ਪਸ਼ੂਆਂ ਦੇ, ਤੇ ਪੰਜਾਬ 'ਚ ਤਾਂ ਆਮ ਮਿਲ ਜਾਂਦੇ ਆ, ਇੱਧਰੋਂ ਮਿਲਦੇ ਨਹੀਂ ਇਹ ਕਿਤੋਂ।
ਇਧਰ ਮਿਲਦੇ ਨਹੀਂ, ਇਹ ਆਪਣੇ ਕੋਲੇ ਹੈਗਾ, ਇਹ CBC company ਦਾ।
ਠੀਕ ਹੈ ਜੀ।
ਠੀਕ ਹੈ ਜੀ। ਇਹ ਜਿਹੜਾ ਹੈਗਾ 200 ਰੁਪਏ ਦਾ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ। ਇਹ ਵੀ ਤੁਹਾਨੂੰ ਇੱਥੇ ਮਿਲ ਜੂਗਾ। ਬਾਕੀ ਕਿਸੇ ਨੇ ਹਵਾ ਵਾਲੀ ਪਾਈਪ ਲੈਣੀ ਹੋਵੇ, ਦੁੱਧ ਵਾਲੀ ਪਾਈਪ ਲੈਣੀ ਹੋਵੇ, ਉਹ ਵੀ ਸਾਡੇ ਕੋਲੇ ਮਿਲਦੇ ਆ।
ਠੀਕ ਹੈ ਜੀ।
ਇੱਕ ਤੁਹਾਨੂੰ ਚੀਜ਼ ਦਿਖਾਣਾ ਜੀ ਹੋਰ ਛੋਟੀ ਜੀ, ਆਹ ਵਾਲੀ।
ਠੀਕ ਹੈ ਜੀ।
ਇਹ ਸ਼ੂ ਕਵਰ ਹੈ।
Shoe cover?
Shoe cover ਜਿਵੇਂ ਆਹ ਦੇਖੋ, ਆਹ ਪਿਆ
ਨਹੀਂ, ਇਹ ਇਹਦੀ, ਅੱਛਾ ਠੀਕ ਹੈ, ਵੀ ਆਪਾਂ ਕਿਸੇ ਆਪਣੇ ਕੋਈ farm ਵਿਜ਼ਿਟ ਕਰਦਾ ਕੋਈ।
ਸ਼ੂ ਕਵਰ ਹੈ। ਆਪਾਂ ਕੋਈ farm ਵਿਜ਼ਿਟ ਕਰਦਾ ਹੈ, ਆਪਣਾ ਕੋਈ ਵੱਡਾ dairyfarm ਹੈ, ਉਹਦੇ ਤੇ ਚਾਰ ਬੰਦੇ ਆ ਗਏ ਲੈਣ ਕੋਈ, ਤੇ ਆਪਾਂ ਚਾਹੁੰਦੇ ਆ ਵੀ ਆਪਣੀਆਂ ਗਾਵਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਹੂੰ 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 ਹਾਂਜੀ।
ਠੀਕ ਹੈ ਜੀ। ਤਾਂ ਆਪਾਂ ਇਹ ਸ਼ੂ ਕਵਰ ਪਾ ਕੇ, ਠੀਕ ਹੈ ਜੀ, ਇਹਦੇ ਵਿੱਚ 100 ਹੁੰਦਾ ਜੀ, ਤੇ ਇਹ 500 ਰੁਪਏ ਦਾ ਹੈਗਾ, 5 ਰੁਪਏ ਪਰ ਕਵਰ ਦਾ ਇਹਦਾ ਰੇਟ ਹੈ।
ਹੂੰ ਠੀਕ ਹੈ। ਠੀਕ ਹੈ ਜੀ। ਇਹ ਜ਼ਰੂਰਤ ਆ ਅੱਜ ਦੇ ਟਾਈਮ ਦੀ, ਕਿਉਂਕਿ ਆਪਾਂ ਜਿਹੜੇ ਡੇਅਰੀ farmer ਦੇਖਿਆ, ਉਹ ਪਹਿਲੀ ਗੱਲ ਤਾਂ ਵਿਜ਼ਿਟ ਨਹੀਂ ਕਰਨ ਦਿੰਦੇ ਕਿਸੇ ਨੂੰ।
ਬਿਲਕੁਲ ਜੀ। ਹਾਂਜੀ ਹਾਂਜੀ।
ਜਿਹੜੇ ਵੱਡੇ ਡੇਅਰੀ farmer ਆ, ਉਹ ਵਿਜ਼ਿਟ ਨਹੀਂ ਕਰਨ ਦਿੰਦੇ ਬਾਹਰਲੇ ਬੰਦੇ ਨੂੰ, ਕਿਉਂਕਿ ਬਿਮਾਰੀਆਂ ਜਿਹੜੀਆਂ ਉਹ ਆਉਂਦੀਆਂ ਰਹਿੰਦੀਆਂ ਹਨਾ।
ਨਹੀਂ ਕਰਨ ਦਿੰਦੇ। ਹਾਂਜੀ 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 ਹਾਂਜੀ।
ਤੇ ਇਹ ਕਿੰਨੀ ਕੀਮਤ ਦੱਸੀ ਤੁਸੀਂ ਇਹਦੀ? 500।
500 ਰੁਪਈਆ,
ਤੇ ਕਿੰਨੇ ਇਹਦੇ ਵਿੱਚ ਕਿੰਨੇ ਹੁੰਦੇ ਆ ਇਹ?
ਇਹਦੇ ਵਿੱਚ 100 ਪੀਸ ਹੈ ਜੀ।
100 ਪੀਸ ਹੈ। ਠੀਕ ਹੈ ਜੀ।
ਹਾਂਜੀ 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 ਹਾਂਜੀ
ਤੇ 500 ਦੇ ਇਹ ਹੋ ਗਏ।
ਹਾਂਜੀ ਹਾਂਜੀ। ਇੱਕ ਆਪਣੇ ਕੋਲੇ ਆ ਸ਼ੀਸ਼ਾ ਹੈ ਜੀ।
ਹੂੰ
ਜਿਵੇਂ ਸ਼ੀਸ਼ੇ ਟੁੱਟ ਜਾਂਦੇ ਆ ਵੈਂਸਨ ਦੇ, ਵੈਂਸਨ ਦਾ ਜਿਹੜਾ ਆਪਣਾ ਦੋਨੋਂ ਸਾਈਡ ਤੇ ਸ਼ੀਸ਼ੇ ਲੱਗੇ ਹੁੰਦੇ ਆ, ਇਹ ਹੋਲ ਵਾਲਾ ਤੇ ਬਿਨਾਂ ਹੋਲ ਵਾਲਾ ਦੋਨੇ ਹੈਗੇ ਆ।
ਹੂੰ ਨਹੀਂ, ਇਹ ਕਿੱਥੇ ਲੱਗੇ ਹੁੰਦੇ ਆ? machine ਤੇ ਲੱਗੇ?
machine ਦੇ ਸਾਈਡਾਂ ਤੇ ਲੱਗੇ ਹੁੰਦੇ ਆ ਵੈਕਿਊਮ ਬਣਾਉਣ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹੂੰ
ਤੇ ਇਹ ਬਿਨਾਂ ਹੋਲ ਵਾਲਾ ਵੀ ਹੁੰਦਾ ਤੇ ਹੋਲ ਵਾਲਾ ਵੀ ਹੁੰਦਾ, ਦੋਨੇ ਆਪਣੇ ਕੋਲੇ ਉਪਲਬਧ ਹੈ।
ਹੂੰ ਠੀਕ ਹੈ ਜੀ।
ਇੱਕ ਆਪਣੇ ਕੋਲੇ ਆਇਲ, ਠੀਕ ਹੈ ਜੀ, 300 ਰੁਪਏ ਲੀਟਰ ਆਇਲ ਹੈ। ਕਿਸੇ ਨੇ ਲੈਣਾ ਹੋਵੇ ਇੱਥੇ ਪਹੁੰਚ ਸਕਦਾ, 5 ਲੀਟਰ 'ਚ ਵੀ ਉਪਲਬਧ ਹੈ, ਲੀਟਰ 'ਚ ਵੀ ਉਪਲਬਧ ਹੈ।
ਨਹੀਂ, ਇਹ ਕਾਹਦਾ ਆਇਲ ਹੈ ਬਈ?
ਇਹ machine ਦਾ ਆਇਲ ਹੈ ਜੀ।
ਅੱਛਾ, machine ਵਾਲਾ ਆਇਲ ਹੈ, ਠੀਕ ਹੈ।
ਹਾਂਜੀ ਹਾਂਜੀ, machine ਦਾ ਆਇਲ ਹੈ।
ਤੇ ਇਹ 5 ਲੀਟਰ ਦੀ ਪੈਕਿੰਗ ਵੀ ਮਿਲ ਜੂ ਆਪਣੇ ਕੋਲੇ ਤੇ 1 ਲੀਟਰ ਵਾਲੀ ਵੀ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਆਹ ਡਿਪ ਕੱਪ ਸੋਲੂਸ਼ਨ ਆਉਂਦਾ ਵਾਈਜ਼ਰ ਕੰਪਨੀ ਦਾ, ਯੂਮੈਕਸ, ਇਹ 10%।
ਹੂੰ ਹੂੰ
ਜਦੋਂ ਗਾਂ ਨੇ ਦੇਤਾ ਆਪਣਾ ਦੁੱਧ ਦੇਤਾ, ਦੁੱਧ ਕੱਢ ਲਿਆ, ਤਾਂ ਆਪਾਂ ਉਹਨੂੰ ਚਾਰੇ ਥਣਾਂ ਦੇ ਉੱਤੇ ਡਿਪ ਕਰਨਾ ਹੁੰਦਾ।
ਦੁੱਧ ਕੱਢ ਲਿਆ, ਹਾਂ, ਹੂੰ ਠੀਕ ਹੈ ਜੀ।
ਪੋਸਟ ਡਿਪ ਸੋਲੂਸ਼ਨ ਕਹਿੰਦੇ ਇਹਨੂੰ। ਇਹ ਥਣ ਨੂੰ ਚਿਪਕਾ ਦਿੰਦਾ, ਜਿਵੇਂ ਲੈਮੀਨੇਸ਼ਨ ਨਹੀਂ ਕਰਦੇ ਆਪਾਂ ਕਿਸੇ ਚੀਜ਼ ਨੂੰ, ਉਵੇਂ ਲੈਮੀਨੇਸ਼ਨ ਕਰ ਦਿੰਦਾ।
ਹੂੰ
3 ਘੰਟਿਆਂ ਬਾਅਦ ਉਹ ਖੁੱਲੂਗੀ।
ਵੀ ਇਹ ਜ਼ਰੂਰੀ ਹੈ ਮਸਟੈਟਸ ਨੂੰ ਰੋਕਣ ਵਾਸਤੇ।
ਬਿਲਕੁਲ। ਇਹ ਵੈਂਸਨ ਦਾ ਵੀ ਆਉਂਦਾ ਆਪਣੇ ਕੋਲੇ ਤੇ ਵਾਈਜ਼ਰ ਦਾ ਵੀ ਆਉਂਦਾ, ਦੋਨਾਂ ਕੰਪਨੀਆਂ ਦਾ ਆਪਣੇ ਕੋਲੇ ਇੱਥੇ ਉਪਲਬਧ ਮਿਲ ਜੂਗਾ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ।
ਇਸ ਦੀ ਕੀਮਤ ਹੈਗੀ ਹੈ 600 ਰੁਪਈਆ, ਇਸ ਦੀ ਕੀਮਤ ਹੈਗੀ ਹੈ 150 ਰੁਪਈਆ।
ਹੂੰ ਠੀਕ ਹੈ ਜੀ।
ਹਾਂਜੀ,
ਵੀ ਇਹ 150 ਦਾ ਮਿਲੂ ਆਪਾਂ ਨੂੰ ਖਾਲੀ, ਜੇ ਆਪਾਂ ਇਹ ਨਾਲ ਲੈਣੇ ਇਹਦੀ 600 ਕੀਮਤ ਹੈ।
ਖਾਲੀ। ਹਾਂਜੀ ਹਾਂਜੀ।
ਠੀਕ।
ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਬਣਦਾ ਮਾਣ ਤਾਨ ਉਹਨੂੰ ਇਹ 'ਚ ਵੀ ਕੀਤਾ ਜਾਊਗਾ।
ਹੂੰ ਠੀਕ ਹੈ ਜੀ।
ਹਾਂਜੀ। ਬਾਕੀ ਆਪਣੇ ਕੋਲੇ ਦੁੱਧ ਪਿਆਉਣ ਵਾਲੀਆਂ ਬੋਤਲਾਂ, ਆਹ ਪਈ ਹੈ ਬੋਤਲ, ਇਹ 350 ਦੀ ਬੋਤਲ ਆ।
ਠੀਕ ਹੈ ਜੀ।
ਜਿਵੇਂ ਕਿਸੇ ਨੇ ਦੁੱਧ ਪਿਆਉਣਾ ਵੱਛੇ ਨੂੰ, ਵੱਛੀ ਨੂੰ, ਠੀਕ ਹੈ ਜੀ।
ਹੂੰ
ਆਹ ਉਹਨਾਂ ਦੇ ਨਿੱਪਲ ਵਗੈਰਾ ਹੈਗੇ ਆ, ਨਿੱਪਲ ਵੀ ਮਿਲ ਜਾਂਦੇ ਆ। ਇਹ 200 ਰੁਪਏ ਦਾ ਨਿੱਪਲ ਆ, ਪਰ ਨਿੱਪਲ ਅਸੀਂ ਦਿੰਨੇ ਆ, ਠੀਕ ਹੈ ਜੀ।
ਹੂੰ ਠੀਕ ਹੈ ਜੀ।
ਫਿਰ ਆ ਪਸ਼ੂ ਦੇ ਕੰਨ ਨੂੰ ਵਿੰਨ ਕੇ ਜਿਹੜਾ ਆਪਾਂ ਟੈਗ ਲਾਉਂਦੇ ਆ, ਇਹਨੂੰ ਟੈਗ machine ਕਹਿੰਦੇ ਆ।
ਹੂੰ ਹੂੰ
ਇਹ ਵੀ ਆਪਣੇ ਕੋਲ ਇੱਥੇ ਉਪਲਬਧ ਆ, ਟੈਗ machine, ਵੀ ਜੇ ਕੰਨ ਵਿੰਨਣ ਵਾਲੀ।
ਠੀਕ ਹੈ ਜੀ। ਕੰਨ ਵਿੰਨਣ ਵਾਲੀ। ਠੀਕ ਹੈ ਜੀ। ਇਹਦੀ ਕਿੰਨੀ ਕੀਮਤ ਹੁੰਦੀ ਹੈ?
ਇਹ 1000 ਰੁਪਏ ਦਾ ਜੀ।
ਠੀਕ ਹੈ ਜੀ, 1000 ਰੁਪਇਆ ਇਹਦੀ ਕੀਮਤ ਆ।
ਹਾਂਜੀ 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 ਹਾਂਜੀ
ਵੀ ਟੋਟਲ ਸਮਾਨ ਆਪਣੇ ਕੋਲੇ ਡੇਅਰੀ ਵਾਲਾ ਮਿਲ ਜਾਣਾ, ਆਪਾਂ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ।
ਹਾਂਜੀ ਹਾਂਜੀ। ਆਹ ਕਿਸੇ ਨੇ ਬੱਕਰੀਆਂ ਦੇ ਨਹੁੰ ਕੱਟਣੇ ਆ, ਖੁਰ ਕੱਟਣੇ ਆ, ਉਹਨਾਂ ਵਾਸਤੇ ਵੀ ਸਮਾਨ ਆ।
ਹੂੰ ਇਹ ਬੱਕਰੀਆਂ ਦੇ ਖੁਰ ਕੱਟਣ ਵਾਲਾ ਹੈ।
ਇਹ ਬੱਕਰੀਆਂ ਦੇ ਖੁਰ ਕੱਟਣ ਵਾਸਤੇ ਆ, ਠੀਕ ਹੈ ਜੀ।
ਹੂੰ
ਉਸ ਤੋਂ ਇਲਾਵਾ ਵੈਂਸਨ ਕੰਪਨੀ ਦਾ ਕੋਈ ਰਬੜ ਹੈ, ਟੈਂਕੀ ਵਾਲੀ ਰਬੜ ਹੈ, can ਦੇ ਵਿੱਚ ਰਬੜ ਪੈਂਦੀ ਹੈ, ਉੱਤੇ ਲੱਗਦੀ ਹੈ, ਤੇ ਉਹ ਇਹਦੇ ਨਾਲ ਵੀ ਜਿਵੇਂ ਆਪਾਂ ਜੇ ਕਹੀਏ ਤਾਂ ਪ੍ਰੈਸ਼ਰ ਲੀਕ ਹੁੰਦਾ, ਜੇ ਨਾ ਹੋਵੇ, ਇਹ ਰਬੜਾਂ ਆਪਣੇ ਕੋਲੇ ਉਪਲਬਧ ਹੁੰਦੀਆਂ, ਠੀਕ ਹੈ ਜੀ।
ਹੂੰ ਹੂੰ ਉੱਤੇ ਲੱਗਦੀ ਹੋਊਗੀ ਨਾ। ਹੂੰ ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਮੈਂ ਤੁਹਾਨੂੰ ਅੰਦਰ ਦਿਖਾਣਾ, ਆ ਜਾਓ। ਆਹ ਜਿਹੜਾ ਹੈਗਾ ਇਹ ਲਾਈਨਰ ਹੈ, ਜਿਹੜੇ ਆ ਪੋਪਲੇ ਜੇ ਵਿੱਚ ਪੈਂਦੇ ਆ, ਜਿਹੜੇ ਤੁਹਾਡੇ ਉਹ ਥਣਾਂ ਦੇ ਵਿੱਚ ਚੜ੍ਹਦੇ ਆ, ਠੀਕ ਹੈ ਜੀ।
ਹੂੰ ਨਹੀਂ, ਇਹ ਕੀ ਵਰਤੋਂ ਹੁੰਦੀ ਹੈ ਇਹਦੀ?
ਇਹਦੀ ਜਿਵੇਂ ਇਹ ਨਾ ਇਹਨੂੰ ਲਾਈਨਰ ਕਹਿੰਦੇ ਆ, ਜਿਹੜਾ ਥਣਾ machine ਦੇ ਮੂਹਰੇ ਥਣਾਂ ਦੇ ਚੜ੍ਹਦੇ ਆ ਇਹ।
ਨਹੀਂ, ਇਹ machine ਦੇ ਮੂਹਰੇ ਲੱਗਦੇ ਆ ਇਹ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਇਹ ਲਾਈਨਰ ਵੀ ਆਪਣੇ ਕੋਲੇ ਉਪਲਬਧ ਮਿਲ ਜਾਂਦੇ ਆ, 1700 ਰੁਪਈਏ ਦਾ ਰੇਟ ਹੈ,
ਹੂੰ ਇਹਦੇ ਵਿੱਚ ਚਾਰ ਚਾਰ ਹੋਣਗੇ।
4 ਪੀਸ ਹੈ ਇਹ, ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਕੀ ਚੀਜ਼ ਹੈ ਵੀ?
ਆਹ ਪਲਸੇਟਰ ਹੈ ਜੀ, ਪਲਸੇਟਰ ਵਗੈਰਾ ਕਈਆਂ ਦੇ ਖਰਾਬ ਹੋ ਜਾਂਦੇ ਆ, ਵੈਂਸਨ ਕੰਪਨੀ ਦੇ ਪਲਸੇਟਰ ਆ, ਹਾਈਡਰਾ ਪਲਸੇਟਰ ਕਹਿੰਦੇ ਆ ਇਹਨਾਂ ਨੂੰ।
ਹੂੰ
ਠੀਕ ਹੈ ਜੀ। ਆਹ ਪਲਸੇਟਰ ਸਾਡੇ ਲੋਕਲ ਪਲਸੇਟਰ ਆ ਜਾਂਦੇ, ਇਹ ਪ੍ਰੋਮਿਟ ਕੰਪਨੀ ਦਾ ਪਲਸੇਟਰ ਹੈ। ਠੀਕ ਹੈ ਜੀ, ਇਹਦੀ ਕੀਮਤ 2500 ਹੈ। ਇਹ 6500 6600 ਰੁਪਏ ਦਾ।
ਇਹ 6500 ਦਾ ਵੈਂਸਨ ਵਾਲਾ?
ਵੈਂਸਨ ਵਾਲਾ ਜੀ।
ਤੇ ਆਹ ਇਹ 2500 ਦਾ, ਠੀਕ ਹੈ।
2500 ਦੇ ਹਾਂਜੀ ਹਾਂਜੀ ਸਰ, ਤੇ ਇਹ ਮੇਰੇ EMPLOYEE ਨੇ ਇੱਥੇ, ਇਹਨਾਂ ਦਾ ਨਾਮ ਅਰਸ਼ ਹੈਗਾ। ਇਹ ਕਰਨਪੁਰ ਤੋਂ 18 FF ਤੋਂ ਨੇ ਔਰ ਗੰਗਾ ਨਗਰ ਦੀ ਦੁਕਾਨ ਇਹੀ ਬੰਦੇ ਸਾਂਭਦੇ ਨੇ।
ਅੱਛਾ, ਜਿਹੜੀ ਆਪਣੀ ਗੰਗਾ ਨਗਰ ਵਾਲੀ ਦੁਕਾਨ ਹੈ
ਉਹ ਅਰਸ਼ਦੀਪ ਜੀ ਸਾਂਭਦੇ ਨੇ।
ਠੀਕ ਹੈ ਜੀ।
ਜੋ ਵੀ ਕਿਸੇ ਨਾਲ ਕੋਈ ਲੈਣ ਦੇਣ ਦਾ ਕੰਮ ਆ, ਉਹ ਇੱਥੇ
ਹਾਂਜੀ ਹਾਂਜੀ, ਠੀਕ ਹੈ ਜੀ।